ਮੀਰੀ ਪੀਰੀ ਦੇ ਮਾਲਕ, ਲੋਕ ਪਰਲੋਕ ਦੇ ਸਹਾਇਕ, ਬਲ ਭੰਜਨ ਗੁਰ ਸੂਰਮਾ, ਬੜ ਯੋਧਾ ਬਹੁਤ ਭਾਰੇ ਉਪਕਾਰੀ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਚੋਜੀ ਪ੍ਰੀਤਮ ਜੀ ਦੀ ਸਾਜੀ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸੱਚਖੰਡ ਵਾਸੀ ਮਹਾਂਪੁਰਖ ਬ੍ਰਹਮ ਗਿਆਨੀ ਤਤਵੇਤੇ ਸੂਰਬੀਰ ਯੋਧੇ ਹਠੀ ਤਪੀ ਬਲੀ ਗੁਰੂ ਪਿਆਰੇ ਸੰਤ ਬਾਬਾ ਸੋਹਣ ਸਿੰਘ ਸਾਹਿਬ ਜਥੇਦਾਰ ਗੁਰੂ ਪਿਆਰਿਆਂ ਦੀ ਪਵਿੱਤਰ ਸਾਲਾਨਾ ਯਾਦ ਦੇ ਵਿੱਚ ਆਪਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜੁੜ ਮਿਲ ਕੇ ਉਹਨਾਂ ਨੂੰ ਸਹੀ ਅਰਥਾਂ ਵਿੱਚ ਸੱਚੀ ਸ਼ਰਧਾਂਜਲੀ ਭੇਟ ਕਰਨ ਵਾਸਤੇ ਸਜੇ ਹੋਏ ਦੀਵਾਨ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਗੁਣ ਗਾ ਰਹੇ ਹਾਂ, ਸੁਣ ਰਹੇ ਹਾਂ। ਵਡਭਾਗਿਓ, ਅਸਲ ਵਿੱਚ ਮਹਾਂਪੁਰਖਾਂ ਦੀ ਪਵਿੱਤਰ ਯਾਦ ਇਸੇ ਤਰੀਕੇ ਦੇ ਨਾਲ ਮਨਾਈ ਜਾਣੀ ਚਾਹੀਦੀ ਹੈ ਜਿਵੇਂ ਮਨਾਈ ਜਾ ਰਹੀ ਹੈ। ਬਹੁਤ ਭਾਰੀ ਇੱਕ ਪਾਸੇ ਚਿੱਤ ਵਿੱਚ ਵੈਰਾਗ ਵਾਲੀ ਦਸ਼ਾ ਹੈ। ਬ੍ਰਹਮ ਗਿਆਨੀ ਰੱਬ ਦੇ ਪਿਆਰਿਆਂ ਦਾ ਵਿਛੋੜਾ ਕੋਈ ਮਾਮੂਲੀ ਜਿਹੀ ਗੱਲ ਨਹੀਂ ਹੁੰਦਾ। ਇਹੋ ਵਿਛੋੜਾ ਸਹਿਆ ਨਾ ਜਾਏ। ਰੱਬ ਦੇ ਪਿਆਰੇ ਇੱਕ ਛੋਟੇ ਜਿਹੇ ਪਰਿਵਾਰ ਦੇ ਕੇਵਲ ਸਾਂਭਣ ਵਾਲੇ ਜਾਂ ਇੱਕ ਛੋਟੇ ਜਿਹੇ ਪਿੰਡ ਜਾਂ ਇਲਾਕੇ ਦੇ ਵਿੱਚ ਹੀ ਕੇਵਲ ਉਹਨਾਂ ਦੀ ਪ੍ਰਭਤਾ ਜਾਂ ਲੋੜ ਜਾਂ ਵਡਿਆਈ ਨਹੀਂ ਹੁੰਦੀ। ਰੱਬ ਦੇ ਪਿਆਰਿਆਂ ਦੀ ਸਾਰਿਆਂ ਥਾਵਾਂ ਤੇ ਲੋੜ ਹੁੰਦੀ, ਉਹ ਸਭ ਨੂੰ ਪਿਆਰੇ ਹੁੰਦੇ ਹਨ। ਸੋ ਇਸ ਵਾਸਤੇ ਐਡੇ ਵੱਡੇ ਮਹਾਂਪੁਰਸ਼ਾਂ ਦੀ ਪਵਿੱਤਰ ਯਾਦ ਜਦੋਂ ਮਨ ਵਿੱਚ ਆਉਂਦੀ ਹੈ ਤਾਂ ਮਨ ਵਿੱਚ ਵੈਰਾਗ ਵੀ ਪੈਦਾ ਹੁੰਦਾ ਹੈ, ਔਰ ਨਾਲ ਨਾਲ ਇਹ ਵੀ ਚਿੱਤ ਵਿੱਚ ਪ੍ਰਸੰਨਤਾ ਹੋ ਰਹੀ ਹੈ ਗੁਰੂ ਕੀ ਕਿਰਪਾ ਦੇ ਨਾਲ ਕਿ ਹਰ ਸਾਲ ਉਹਨਾਂ ਦੀ ਯਾਦ ਮਨਾਉਂਦੇ ਹਾਂ। ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਦਾ ਪਵਿੱਤਰ ਇੱਥੇ ਆਗਮਨ ਦਿਹਾੜਾ ਮਨਾਉਂਦੇ ਹਾਂ। ਧੰਨ ਬਾਬਾ ਬਿਧੀ ਚੰਦ ਸਾਹਿਬ ਬ੍ਰਹਮ ਗਿਆਨੀ ਸਤਿਗੁਰੂ ਛੇਵੇਂ ਪਾਤਸ਼ਾਹ ਜੀ ਦੀ ਮਹਾਨ ਔਰ ਪੂਰਨ ਕਿਰਪਾ ਦੇ ਪਾਤਰ, ਉਹਨਾਂ ਦਾ ਜਦੋਂ ਸਾਲਾਨਾ ਜੋੜ ਮੇਲਾ ਮਨਾਉਂਦੇ ਹਾਂ ਤਾਂ ਕੁਝ ਸਾਲਾਂ ਦੇ ਵਿੱਚ ਵਿੱਚ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੀ ਬੜੀ ਭਾਰੀ ਕਿਰਪਾ ਹੋ ਰਹੀ ਹੈ, ਮਹਾਨ ਤਰੱਕੀ ਹੋ ਰਹੀ ਹੈ। ਕਦੇ ਇਹ ਚਿੱਤ ਵਿੱਚ ਕੁਝ ਸਾਲ ਪਹਿਲਾਂ ਇਹ ਸੋਚਿਆ ਵੀ ਨਹੀਂ ਸੀ ਜਾ ਸਕਦਾ ਕਿ ਜਦੋਂ ਦੁਪਹਿਰੇ ਦੀਵਾਨ ਸਜਿਆ ਹੋਵੇ, ਇੱਕ ਦੋ ਢਾਈ ਵਜੇ ਦਾ ਟਾਈਮ ਹੋਵੇ ਔਰ ਹਜ਼ਾਰਾਂ ਸੰਗਤਾਂ ਪੰਡਾਲ ਵਿੱਚ ਜੁੜੀਆਂ ਹੋਣ, ਤਾਂ ਕੇਵਲ ਗੁਰੂ ਕੀ ਬਾਣੀ ਦਾ ਕੀਰਤਨ ਜਿੱਥੇ ਗਾਇਆ ਜਾ ਰਿਹਾ ਹੋਵੇ ਤਾਂ ਉੱਥੇ ਸੰਗਤਾਂ ਜੁੜ ਮਿਲ ਕੇ ਟਿਕ ਕੇ ਦੇਵਤਿਆਂ ਤਰ੍ਹਾਂ ਸਮਾਧੀਆਂ ਲਾ ਲਾ ਕੇ ਇਹ ਦੁਪਹਿਰੇ ਵੀ ਕਦੇ ਗੁਰੂ ਕੀ ਬਾਣੀ ਦਾ ਕੀਰਤਨ ਸਰਵਣ ਕਰਨਗੀਆਂ। ਇਹ ਸੁਭਾਅ ਬਹੁਤ ਘੱਟ ਸੀ, ਜਿਹੜਾ ਪੈਣਾ ਬੜਾ ਭਾਰੀ ਜ਼ਰੂਰੀ ਸੀ। ਸੋ ਸਤਿਗੁਰੂ ਜੀ ਦੀ ਕਿਰਪਾ ਹੋ ਰਹੀ ਹੈ, ਸਾਲਾਨੇ ਜੋੜ ਮੇਲੇ ਹੋਣ ਔਰ ਦੁਪਹਿਰ ਦਾ ਟਾਈਮ ਹੋਵੇ ਔਰ ਗੁਰੂ ਕੇ ਅੰਮ੍ਰਿਤ ਰੂਪ ਬਾਣੀ ਦਾ ਨਿਰੋਲ ਕੀਰਤਨ ਹੋ ਰਿਹਾ ਹੋਵੇ ਔਰ ਕੋਈ ਵੀ ਮਾਈ ਭਾਈ ਉੱਚੀ ਆਵਾਜ਼ ਨਾਲ ਨਾ ਬੋਲ ਰਿਹਾ ਹੋਵੇ, ਸਾਰਿਆਂ ਦੇ ਕੰਨ ਗੁਰੂ ਕੀ ਬਾਣੀ ਵੱਲ, ਸਾਰਿਆਂ ਦੇ ਮਨ ਮਨ ਗੁਰੂ ਕੇ ਚਰਨਾਂ ਵੱਲ ਔਰ ਸਾਰਿਆਂ ਦਾ ਧਿਆਨ ਗੁਰੂ ਕੇ ਸ਼ਬਦ ਵੱਲ ਜੁੜਿਆ ਹੋਵੇ। ਸਾਰਿਆਂ ਦੀ ਦਿਲੀ ਤਾਂਘ, ਸਾਰਿਆਂ ਦੀ ਦਿਲੀ ਇੱਛਾ ਇਹੀ ਹੋਵੇ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸਾਡੇ ਤੇ ਵੀ ਰਹਿਮਤਾਂ ਕਰੋ, ਸਾਡੇ ਤੇ ਵੀ ਬਖਸ਼ਿਸ਼ਾਂ ਕਰੋ, ਅਸੀਂ ਵੀ ਤੁਹਾਡੀ ਬਾਣੀ ਪੜ੍ਹੀਏ, ਸੁਣੀਏ, ਗਾਈਏ, ਵਿਚਾਰੀਏ, ਆਪਣਾ ਜੀਵਨ ਉੱਚਾ ਬਣਾਈਏ ਔਰ ਉੱਚਾ ਜੀਵਨ ਬਣਾ ਕਰਕੇ ਆਪਣਾ ਚੁਰਾਸੀ ਦਾ ਗੇੜਾ ਗਲੋਂ ਕੱਟੀਏ। ਸੋ ਇਸ ਵਾਸਤੇ ਬੜੀ ਭਾਰੀ ਪ੍ਰਸੰਨਤਾ ਚਿੱਤ ਵਿੱਚ ਹੋ ਰਹੀ ਹੈ। ਮੇਰੀ ਕਾਮਨਾ ਕਈ ਸਾਲਾਂ ਤੋਂ ਲੈ ਕੇ ਲਗਾਤਾਰ ਇਹੀ ਹੈ ਕਿ ਜਿਵੇਂ ਅੱਜ ਇੱਥੇ ਦੀਵਾਨ ਸਜਿਆ ਹੈ, ਇਸੇ ਤਰ੍ਹਾਂ ਜਿੰਨੇ ਵੀ ਜੋੜ ਮੇਲੇ ਆਪਾਂ ਮਨਾਉਂਦੇ ਹਾਂ, ਉਹਨਾਂ ਸਾਰਿਆਂ ਵਿੱਚ ਗੁਰੂ ਕੀ ਬਾਣੀ ਦਾ ਕੀਰਤਨ, ਗੁਰੂ ਕੀ ਬਾਣੀ ਦਾ ਨਿਰੋਲ ਕਥਾ ਔਰ ਨਿਰੋਲ ਗੁਰਮਤਿ ਦਾ ਪ੍ਰਚਾਰ ਬੜੀ ਦ੍ਰਿੜਤਾ ਨਾਲ ਔਰ ਚੜ੍ਹਦੀ ਕਲਾ ਨਾਲ ਹੋਣਾ ਚਾਹੀਦਾ ਹੈ। ਜੋੜ ਮੇਲਿਆਂ ਵਿੱਚ ਵੇਖਣ ਵਿੱਚ ਆਉਂਦਾ ਹੈ, ਆਸਾ ਦੀ ਵਾਰ ਦਾ ਕੀਰਤਨ ਤੜਕੇ ਤੜਕੇ ਲੋਕਾਂ ਨੇ ਸੁੱਤਿਆਂ ਸੁੱਤਿਆਂ ਤੋਂ ਹੋ ਜਾਣਾ। ਜੇ ਕੀਰਤਨ ਦੀ ਕੋਈ ਗੱਲ ਕਰੋ, ਕਥਾ ਦੀ ਗੱਲ ਕਰੋ, ਤਾਂ ਉੱਥੇ ਕੋਈ ਵੀ ਪਹਿਲਾਂ ਤਾਂ ਆਪ ਜੋ ਸੇਵਾਦਾਰ ਹੁੰਦੇ ਨੇ, ਜ਼ਿੰਮੇਵਾਰ ਹੁੰਦੇ ਨੇ, ਉਹ ਕਦੇ ਸਟੇਜ ਤੇ ਬੈਠ ਕੇ ਸੁਣਨ ਨੂੰ ਤਿਆਰ ਨਹੀਂ। ਭਲਾ ਜੇ ਉਹ ਆ ਜਾਣ ਤਾਂ ਬਾਕੀ ਸੰਗਤਾਂ ਜਿਹੜੀਆਂ ਨੇ ਉਹਨਾਂ ਦਾ ਚਿੱਤ ਪੂਰਾ ਨਹੀਂ ਸੀ ਲੱਗਦਾ। ਪਰ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਅੱਜ ਇਹ ਪਵਿੱਤਰ ਨਜ਼ਾਰਾ ਵੇਖ ਕੇ ਰੋਮ ਰੋਮ ਪ੍ਰਸੰਨ ਹੋ ਰਿਹਾ ਹੈ ਕਿ ਠੀਕ ਜੋ ਮਰਿਆਦਾ ਦਸਾਂ ਪਾਤਸ਼ਾਹੀਆਂ ਨੇ ਕਿਰਪਾ ਕਰਕੇ ਚਲਾਈ, ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚਲਾਈ, ਉਹ ਮਰਿਆਦਾ ਉਹਨਾਂ ਦੇ ਹੱਥਾਂ ਨਾਲ ਤੇ ਅੱਜ ਕਾਇਮ ਹੋਈ ਦਿਸ ਰਹੀ ਹੈ। ਸੋ ਗੁਰੂ ਪਿਆਰਿਓ, ਇਸ ਵਾਸਤੇ ਇਹ ਬੜੀ ਭਾਰੀ ਗੁਰੂ ਕੀ ਕਿਰਪਾ ਪ੍ਰਤੀਤ ਹੋ ਰਹੀ ਹੈ।